ਲਾਸਟ ਗੱਲ ਕਹਿਣ ਲੱਗਿਆ, ਮੈਨੂੰ ਪਤਾ ਸਮਾਂ ਬਹੁਤ ਹੋ ਗਿਆ। ਲਾਸਟ ਗੱਲ ਇਹ ਆ ਕਿ ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ, ਜਿਹੜੀ ਕਿ ਅਵੱਸ਼ ਬਣੇਗੀ, ਕੋਈ ਪਰਵਾਹ ਨਹੀਂ, ਇਹਦੀ ਚਿੰਤਾ ਨਹੀਂ ਕਰਨੀ। ਆ ਮੀਡੀਆ ਸਾਰਾ ਵਿਕਾਊ ਆ ਵਿੱਚ ਜਿਹੜਾ, ਸਾਰਾ ਨਹੀਂ, ਜਿਹੜਾ ਵਿਕਾਊ, ਉਹ ਤੁਹਾਨੂੰ ਰੋਜ਼ ਭੰਬਲ ਭੂਸੇ ਵਹਿਮ ਪਾਉਂਦੇ ਨੇ। ਇਹਨਾਂ ਦੀਆਂ ਸਾਡੀਆਂ ਖਬਰਾਂ ਨਹੀਂ ਦਿਖਾਉਂਦੇ, ਸਿਰਫ ਸਾਡੇ ਕੋਲ ਛੋਟੇ-ਮੋਟੇ ਬਿਆਨਾਂ ਨੂੰ ਵਧਾ ਵਧਾ ਕੇ, ਵਧਾ ਵਧਾ ਕੇ ਤੁਹਾਨੂੰ ਭੰਬਲ ਭੂਸੇ ਪਾਉਂਦੇ ਆ। 2027 ਚ ਕਾਂਗਰਸ ਸਰਕਾਰ ਬਣੇਗੀ ਔਰ ਬਣਦਿਆਂ ਸਾਰ ਪਹਿਲਾ ਮਤਾ ਪੰਜਾਬ ਦੀ ਕੈਬਨਿਟ ਵਿੱਚ, ਸਾਡੇ ਲੀਡਰ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿ ਪਹਿਲਾ ਮਤਾ ਲੋਕਾਂ ਨੂੰ ਵਾਅਦਾ ਕਰੋ ਕਿ ਸਾਡੀ ਸਰਕਾਰ ਦਾ ਪਹਿਲਾ ਮਤਾ ਇਹ ਲੈਂਡ ਗ੍ਰੈਬਿੰਗ ਪਾਲਿਸੀ ਨੂੰ ਰੱਦ ਕਰਨਾ ਹੋਵੇਗਾ। ਔਰ ਨਾਲ, ਔਰ ਨਾਲ, ਔਰ ਨਾਲ ਜਿਨ੍ਹਾਂ ਨੇ ਲੁੱਟਿਆ ਪੰਜਾਬ ਨੂੰ, ਜਿਹੜੇ ਜਿਹੜੇ ਲੋਕੀ ਸਾਜ਼ਿਸ਼, ਚਾਹੇ ਕੋਈ ਵੱਡੇ ਤੋਂ ਵੱਡਾ ਅਫਸਰ ਹੋਵੇ, ਕੋਈ ਵੱਡੇ ਤੋਂ ਵੱਡਾ ਅਫਸਰ, ਉਹਨਾਂ ਦੇ ਖਿਲਾਫ ਵਿਜੀਲੈਂਸ ਇਨਕੁਆਇਰੀ ਕਰਕੇ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇਗਾ। ਅਗਰ ਇਹ ਮਤਾ ਪ੍ਰਵਾਨ ਆ ਤੇ ਹੁਣ ਹੱਥ ਖੜੇ ਕਰੋ ਤੇ ਦਿਓ ਇਹਨੂੰ ਦੂਰੇ ਦੁਕਾਨਦਾਰਾਂ ਤੱਕ ਖੜੇ। ਉਹ ਜਿਹੜੇ ਤੁਸੀਂ ਬਾਹਰ ਖੜੇ ਹੋ ਬਰਾਂਡਿਆਂ 'ਚ, ਇੱਕ ਵਾਰ ਹੱਥ ਚੱਕ ਕੇ ਮਤੇ ਨੂੰ ਪ੍ਰਵਾਨਗੀ ਦਿਓ। ਬੋਲੇ ਸੋ ਨਿਹਾਲ। ਕਿਸਾਨਾਂ ਨੂੰ ਪ੍ਰਧਾਨ ਜੀ ਵੀ ਕਹਿ ਰਹੇ ਨੇ, ਇਹਨਾਂ ਨੇ ਕਿਹਾ, ਮੈਂ ਸੁਣਿਆ ਕਿ ਪ੍ਰਵਾਨਗੀ ਨਾ ਦਿਓ। ਜੇ ਤੁਸੀਂ ਪ੍ਰਵਾਨਗੀ ਦੇ ਦਿੱਤੀ, ਬਾਅਦ ਸ਼ਾਇਦ ਅਗਲੀ ਸਰਕਾਰ ਥੋੜੀ ਨਿਹੱਥੀ ਹੋ ਜਾਏ, ਹੋਣ ਨਹੀਂ ਦਿਆਂਗੇ, ਪਰ ਤੁਸੀਂ ਕਿਸੇ ਨੇ ਪ੍ਰਵਾਨਗੀ ਤੇ ਮਤਾ ਨਹੀਂ ਦੇਣੇ ਚ। ਸਾਰੇ ਜਾਂਬਾਜ਼ ਆ ਵਗਦੇ ਮੀਂਹ ਝੱਖੜ ਚ, ਬਾਰਿਸ਼, ਸਾਡੀਆਂ ਭੈਣਾਂ, ਬੀਬੀਆਂ, ਬਜ਼ੁਰਗ, ਨੌਜਵਾਨ ਔਰ ਜਿਹੜਾ ਇੱਕ ਪੰਜਾਬ ਦਾ ਆਜ਼ਾਦ ਮੀਡੀਆ, ਸਾਰਿਆਂ ਦਾ ਮੈਂ ਬਹੁਤ ਬਹੁਤ ਮਸ਼ਕੂਰ ਹਾਂ, ਧੰਨਵਾਦ ਕਰਦਾ ਔਰ ਤੁਹਾਨੂੰ ਯਕੀਨ ਦਿਵਾਉਣਾ ਕਿ ਜਦ ਤੱਕ ਅਸੀਂ ਬੈਠੇ ਹਾਂ, ਇਸ ਲੈਂਡ ਪੂਲਿੰਗ ਪਾਲਿਸੀ ਨੂੰ ਹਰਗਿਜ਼ ਪ੍ਰਵਾਨ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।